ਹਾਂਜੀ, ਕਹਿੰਦੇ ਹੁੰਦੇ ਆ ਨਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਜਦੋਂ ਕਿਸੇ ਨੂੰ ਰੱਖਣ ਤੇ ਆਉਂਦਾ ਤਾਂ ਫਿਰ ਉਹਨੂੰ ਕੋਈ ਮਾਰ ਨਹੀਂ ਸਕਦਾ। ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਜਾਂ ਕਹਿੰਦੇ ਹੁੰਦੇ ਆ ਮਾਰਨ ਵਾਲੇ ਤੋਂ ਬਚਾਉਣ ਵਾਲਾ ਵੱਡਾ, ਜਾਂ ਕਹਿੰਦੇ ਨੇ ਵੀ ਜਦੋਂ ਪਰਮਾਤਮਾ ਕਿਸੇ ਨੂੰ ਦਿੰਦਾ ਤਾਂ ਛੱਪੜ ਪਾੜ ਕੇ ਦਿੰਦਾ। ਇਹ ਸਾਰੀਆਂ ਕਹਾਵਤਾਂ ਅੱਜ ਤੁਹਾਨੂੰ ਸੱਚ ਹੁੰਦੀਆਂ ਇੱਕ ਹੀ ਬੰਦੇ ਦੇ ਨਾਲ ਦਿਖਾ ਦੇਣੀਆਂ ਨੇ। ਆਹ ਜਿਹੜਾ ਬੰਦਾ, ਇਹਦਾ ਨਾਮ ਹੈਗਾ ਫਰੈਨ। ਇਹ ਕਰੋਸ਼ੀਆ ਮੁਲਕ ਦਾ ਰਹਿਣ ਵਾਲਾ ਤੇ ਇਹ ਬੰਦੇ ਦੀ ਜ਼ਿੰਦਗੀ ਦੇ ਵਿੱਚ ਇੰਨਾ ਕੁ ਕੁਛ ਘਟਿਆ, ਘਟਨਾਵਾਂ ਹੋਈਆਂ ਕਿ ਤੁਸੀਂ ਹੈਰਾਨ ਹੋ ਜਾਓਗੇ ਬੰਦੇ ਦੀ ਜ਼ਿੰਦਗੀ ਦੇ ਬਾਰੇ ਸੁਣ ਕੇ। ਫਰੈਨ ਪਹਿਲੀ ਵਾਰੀ ਲਾਈਫ ਦੇ ਵਿੱਚ ਟ੍ਰੇਨ ਦੇ ਵਿੱਚ ਬੈਠਿਆ ਤੇ ਇਹ ਜਿਹੜੀ ਟ੍ਰੇਨ ਦੇ ਵਿੱਚ ਬੈਠਿਆ ਸੀਗਾ, ਉਹ ਟ੍ਰੇਨ ਦਾ ਐਕਸੀਡੈਂਟ ਹੋ ਜਾਂਦਾ। ਤੇ ਐਕਸੀਡੈਂਟ ਹੁੰਦਾ ਤਾਂ ਇਹਦੇ ਨਾਲ ਜਿੰਨੇ ਵੀ ਯਾਤਰੀ ਉਸ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੁੰਦੇ ਨੇ, ਸਾਰੇ ਮਾਰੇ ਜਾਂਦੇ ਨੇ, ਪਰ ਫਰੈਨ ਦੀ ਬਾਂਹ ਟੁੱਟਦੀ ਆ ਤੇ ਇਹਦੇ ਸੱਟਾਂ ਲੱਗਦੀਆਂ ਨੇ। ਉਹ ਤੋਂ ਬਾਅਦ ਫਰੈਨ ਆਪਣੀ ਜ਼ਿੰਦਗੀ ਨੂੰ ਰਿਕਵਰ ਕਰਦਾ ਤੇ ਵਾਪਸ ਫਿਰ ਲਾਈਨ ਤੇ ਆਉਂਦਾ। ਫਿਰ ਇਹ ਪਹਿਲੀ ਵਾਰੀ ਪਲੇਨ ਦੇ ਵਿੱਚ ਸਫ਼ਰ ਕਰਦਾ ਤੇ ਉਹ ਜਿਹੜਾ ਪਲੇਨ ਆ ਉਹ ਕ੍ਰੈਸ਼ ਹੋ ਜਾਂਦਾ। ਕ੍ਰੈਸ਼ ਹੁੰਦਾ ਤਾਂ ਪਰਮਾਤਮਾ ਵੱਲੋਂ ਇਹਦੀ ਵਧੀ ਹੁੰਦੀ ਆ, ਇੱਕ ਜਿਹੜੀ ਵਿੰਡੋ ਦੇ ਵਿੱਚ ਇਹ ਬੈਠਾ ਹੁੰਦਾ, ਉਹ ਵਿੰਡੋ ਟੁੱਟ ਜਾਂਦੀ ਆ ਤੇ ਉਹਦੇ ਵਿੱਚੋਂ ਇਹ ਬਾਹਰ ਨਿਕਲ ਕੇ ਪਲੇਨ ਚੋਂ ਬਾਹਰ ਨਿਕਲ ਜਾਂਦਾ ਤੇ ਪਲੇਨ ਕ੍ਰੈਸ਼ ਹੋ ਜਾਂਦਾ। ਇਹ ਵਿੱਚੋਂ ਬਾਹਰ ਡਿੱਗਦਾ ਤੇ ਡਿੱਗਦਾ ਕਿੱਥੇ ਆ? ਪਰਾਲੀ ਦਾ ਇੱਕ ਬਹੁਤ ਵੱਡਾ ਢੇਰ ਹੁੰਦਾ, ਪਰਾਲੀ ਦੇ ਢੇਰ ਤੇ ਜਾ ਕੇ ਡਿੱਗਦਾ। ਉਦੋਂ ਫਿਰ ਇਹਦੀ ਜਾਨ ਬਚ ਜਾਂਦੀ ਆ, ਸੱਟਾਂ ਫੇਟਾਂ ਇਹਦੇ ਸੱਟ ਫੇਟ ਲੱਗਦੀ ਆ ਤੇ ਪਲੇਨ ਦੇ ਵਿੱਚ ਜਿੰਨੇ ਵੀ ਯਾਤਰੀ ਹੁੰਦੇ ਆ, ਸਾਰੇ ਕ੍ਰੈਸ਼ ਦੇ ਵਿੱਚ ਮਾਰੇ ਜਾਂਦੇ ਆ। ਇਹ ਆ ਕੇ ਪਰਾਲੀ ਦੇ ਢੇਰ ਤੇ ਡਿੱਗਦਾ, ਫਿਰ ਬਚ ਜਾਂਦਾ ਇਹ। ਇਹ ਤੋਂ ਬਾਅਦ ਇੱਕ ਸਕੂਲ ਬੱਸ ਉਹ ਇਹਨੂੰ ਹਿੱਟ ਕਰਦੀ ਆ ਤੇ ਉਹ ਤੋਂ ਬਾਅਦ ਇਹਦੇ ਮਾੜੀਆਂ ਮੋਟੀਆਂ ਸੱਟਾਂ ਵੱਜਦੀਆਂ ਨੇ, ਫਿਰ ਬਚ ਜਾਂਦਾ ਇਹ। ਫਿਰ ਇਹ ਨਵੀਂ ਗੱਡੀ ਲੈਂਦਾ, ਨਵੀਂ ਕਾਰ ਲੈਂਦਾ, ਉਹ ਕਾਰ ਦੇ ਵਿੱਚ ਅੱਗ ਲੱਗ ਜਾਂਦੀ ਆ ਤੇ ਜਦੋਂ ਉਹ ਕਾਰ ਦੇ ਵਿੱਚ ਅੱਗ ਲੱਗਦੀ ਆ ਤਾਂ ਉਸ ਕਾਰ ਦੇ ਵਿੱਚ ਬਲਾਸਟ ਹੋ ਜਾਂਦਾ, ਕਾਰ ਫਟ ਜਾਂਦੀ ਆ, ਪਰ ਇਹ ਫਿਰ ਬਚ ਜਾਂਦਾ ਮਾੜੀਆਂ ਮੋਟੀਆਂ ਸੱਟਾਂ ਲੱਗ ਕੇ। ਉਹ ਤੋਂ ਬਾਅਦ ਫਿਰ ਇਹ ਦੁਬਾਰਾ ਜ਼ਿੰਦਗੀ ਦੇ ਵਿੱਚ ਰਿਕਵਰ ਕਰਦਾ, ਠੀਕ ਹੁੰਦਾ, ਦੁਬਾਰਾ ਫਿਰ ਇਹ ਵਾਪਸ ਉੱਠਦਾ। ਤਾਂ ਹੁਣ ਜਦੋਂ ਦੁਬਾਰਾ ਉੱਠਦਾ ਤਾਂ ਇਹ ਇੱਕ ਰਾਹ ਦੇ ਉੱਤੇ ਤੁਰਿਆ ਜਾਂਦਾ ਹੁੰਦਾ, ਇੱਕ ਗੱਡੀ ਵਾਲਾ ਇਹਦੇ ਵਿੱਚ ਗੱਡੀ ਮਾਰਦਾ ਤੇ ਮਾਰ ਕੇ ਇਹਦੀ ਲੱਤ ਤੋੜ ਜਾਂਦਾ। ਫਿਰ ਇਹ ਦੁਬਾਰਾ ਨਵੀਂ ਗੱਡੀ ਲੈਂਦਾ ਤੇ ਹੁਣ ਜਦੋਂ ਗੱਡੀ ਲੈਂਦਾ, ਉਸ ਵੇਲੇ ਨਾ ਇਹ ਇੱਕ ਪਹਾੜ ਤੋਂ ਥੱਲੇ ਉਤਰਦਾ ਹੁੰਦਾ, ਪਹਾੜੀ ਇਲਾਕੇ ਤੋਂ, ਤੇ ਮੂਹਰੇ ਟਰੱਕ ਆ ਜਾਂਦਾ, ਗੱਡੀ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ, ਪਹਾੜ ਤੋਂ ਥੱਲੇ ਡਿੱਗ ਪੈਂਦੀ ਆ ਗੱਡੀ ਤੇ ਇਹ ਉੱਪਰ ਦਰਖਤ ਨਾਲ ਫਸ ਜਾਂਦਾ ਤੇ ਗੱਡੀ ਥੱਲੇ ਡਿੱਗ ਪੈਂਦੀ ਆ, ਗੱਡੀ ਨੂੰ ਅੱਗ ਲੱਗ ਜਾਂਦੀ ਆ। ਇੱਦਾਂ ਹੀ ਕਰਦੇ ਕਰਾਉਂਦੇ ਇਹਦੀ 70 ਸਾਲ ਉਮਰ ਬੀਤ ਜਾਂਦੀ ਆ। 70 ਸਾਲ ਇਹ ਬੰਦਾ ਲਾਟਰੀ ਪਾਉਂਦਾ ਰਹਿੰਦਾ ਕਿਉਂਕਿ ਇਹਦੇ ਸੱਟਾਂ ਵੱਜੀਆਂ ਹੁੰਦੀਆਂ, ਹਾਦਸੇ ਇੰਨੇ ਹੋਏ ਹੁੰਦੇ ਆ, ਕੰਮ ਕੁੰਮ ਬਾਹਲਾ ਇਹਦਾ ਵਧੀਆ ਚੱਲਦਾ ਨਹੀਂ ਹੈਗਾ। ਪਰ ਫਿਰ ਇਹ ਲਾਟਰੀ ਪਾਉਂਦਾ ਹੁੰਦਾ ਹਰ ਵਾਰੀ। 70 ਸਾਲ ਦੇ ਵਿੱਚ ਫਿਰ ਇਹਨੂੰ ਲਾਟਰੀ ਨਿਕਲਦੀ ਆ 1 ਮਿਲੀਅਨ ਡਾਲਰ ਦੀ।
ਫਿਰ ਜਦੋਂ ਇਹਨੂੰ ਲਾਟਰੀ ਨਿਕਲਦੀ ਆ, ਫਿਰ ਇਹਦਾ ਚਾਅ ਨਹੀਂ ਚੱਕਿਆ ਜਾਂਦਾ। ਫਿਰ ਅਖਬਾਰਾਂ ਦੇ ਵਿੱਚ ਇਹਦੀ ਪੂਰੀ ਦੀ ਪੂਰੀ ਸਟੋਰੀ ਆਉਂਦੀ ਆ, ਕਿੰਨੀ ਵਾਰੀ ਇਹ ਬੰਦਾ ਮੌਤ ਦੇ ਮੂੰਹ 'ਚ ਜਾ ਕੇ ਨਿਕਲਿਆ ਤੇ ਫਿਰ ਆਖਰ ਨੂੰ ਪਰਮਾਤਮਾ ਨੇ ਇਹਨੂੰ ਛੱਪੜ ਫਾੜ ਕੇ ਪੈਸਿਆਂ ਦਾ ਢੇਰ ਲਾਤਾ। ਦੇਖੋ ਤੁਸੀਂ, ਹੈ ਨਾ, ਕਹਿੰਦੇ ਹੁੰਦੇ ਆ ਨਾ ਵੀ ਪਰਮਾਤਮਾ ਜੋ ਚਾਹੇ ਕਰ ਸਕਦਾ। ਅੱਜ ਸਾਰੀਆਂ ਕਹਾਵਤਾਂ ਇੱਕ ਬੰਦੇ ਦੇ ਉੱਤੇ ਸੱਚ ਹੋ ਗਈਆਂ। ਇਸੇ ਲਈ ਆਪਾਂ ਕਹਿੰਦੇ ਆ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੇ ਚਾਹੇ ਤਾਂ ਉਹ ਕੁਝ ਵੀ ਕਰ ਸਕਦਾ। ਤਾਂ ਹੀ ਤੁਹਾਨੂੰ ਕਹਿਣਾ ਹੁੰਦਾ, ਜਿਵੇਂ ਵੀ ਹੋ, ਜਿੱਥੇ ਵੀ ਹੋ, ਜਿਹੜੀ ਵੀ ਹਾਲਤ ਦੇ ਵਿੱਚ ਹੋ, ਅੱਜ ਹੀ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਦੇਖਿਓ ਤੁਸੀਂ, ਜ਼ਿੰਦਗੀ ਦੇ ਵਿੱਚ ਉਹ ਉਹ ਚੀਜ਼ਾਂ ਹੋਣ ਲੱਗ ਜਾਂਦੀਆਂ ਨੇ ਜਿਹੜੀਆਂ ਆਪਾਂ ਨੇ ਕਦੇ ਸੋਚੀਆਂ ਵੀ ਨਹੀਂ ਹੁੰਦੀਆਂ, ਕਿਉਂਕਿ ਉਹ ਪਰਮਾਤਮਾ ਤੋਂ ਉੱਪਰ ਕੋਈ ਤਾਕਤ ਨਹੀਂ ਹੈਗੀ। ਜਦੋਂ ਅਸੀਂ ਉਸ ਇੱਕ ਦੇ ਨਾਲ, ਉਸ ਮਹਾਸ਼ਕਤੀ ਦੇ ਨਾਲ ਜੁੜਾਂਗੇ ਤੇ ਫਿਰ ਸਾਨੂੰ ਹੋਰ ਕਿਸੇ ਪਾਸੇ ਦੇਖਣ ਦੀ ਲੋੜ ਨਹੀਂ ਪੈਣੀ। ਧੰਨਵਾਦ।